ਜਲੰਧਰ ਵੈਸਟ ਦੀਆਂ ਜ਼ਿਮਨੀ ਚੋਣਾਂ ਲਈ ਪ੍ਰਚਾਰ ਕਰਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਆਏ ਹੋਏ ਨੇ। ਇਸ ਦੌਰਾਨ ਸੰਤ ਕਬੀਰ ਮੰਦਿਰ ਦੇ ਕੋਲ ਵਾਰਡ ਨੰਬਰ ਛੱਤੀ 'ਚ ਲੋਕਾਂ ਨੂੰ ਸੰਬੋਧਨ ਕਰਨ ਪਹੁੰਚੇ, ਜਿੱਥੇ ਉਹ ਆਪਣੇ ਪਾਰਟੀ ਵਰਕਰਾਂ ਤੇ ਭੜਕ ਗਏ। ਜੀ ਹਾਂ, ਭਾਸ਼ਣ ਦੌਰਾਨ ਕੁਝ ਪਾਰਟੀ ਵਰਕਰ ਸਟੇਜ ਦੇ ਕੋਲ ਆਉਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਨੂੰ ਦੇਖਦਿਆਂ ਮੁੱਖ ਮੰਤਰੀ ਦਾ ਪਾਰਾ ਚੜ੍ਹ ਗਿਆ ਤੇ ਉਹਨਾਂ ਆਪਣੇ ਵਰਕਰਾਂ ਨੂੰ ਕਿਹਾ ਕਿ ਜੇਕਰ ਤੁਸੀਂ ਪਾਰਟੀ ਛੱਡਣੀ ਹੈ ਤਾਂ ਛੱਡ ਸਕਦੇ ਹੋ, ਸਾਨੂੰ ਪੈਸੇ ਵਾਲਿਆਂ ਜਾਂ ਪ੍ਰਧਾਨਾਂ ਦੀ ਨਹੀਂ ਬਲਕਿ ਵਰਕਰਾਂ ਦੀ ਲੋੜ ਹੈ। ਇਸ ਸਾਰੀ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦਰਅਸਲ ਕੁਝ ਪਾਰਟੀ ਵਰਕਰ CM ਦੇ ਭਾਸ਼ਣ ਖਤਮ ਹੋਣ ਤੇ ਉਹਨਾਂ ਕੋਲ ਆਉਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਕਰਕੇ ਮੁੱਖ ਮੰਤਰੀ ਨੂੰ ਗੁੱਸਾ ਆ ਗਿਆ। CM ਮਾਨ ਨੇ ਕਿਹਾ ਕਿ ਸਾਰੇ ਪਾਰਟੀ ਵਰਕਰ ਪਿੱਛੇ ਬੈਠੇ ਨੇ ਤੇ ਜੇਕਰ ਤੁਸੀਂ ਵੀ ਬੈਠ ਜਾਓਗੇ ਤਾਂ ਕੀ ਹੋਵੇਗਾ? ਸਟੇਜ ਦੇ ਕੋਲ ਆਉਣ ਨਾਲ ਤੁਹਾਨੂੰ ਕੋਈ ਵੱਡਾ ਅਹੁਦਾ ਨਹੀਂ ਮਿਲ ਜਾਣਾ। ਤੁਸੀਂ ਵੀ ਦੇਖੋ ਇਹ ਵਾਇਰਲ ਵੀਡੀਓ।
ਆ ਜਿਹੜੇ, ਇੱਕ ਮਿੰਟ ਮੇਰੇ ਗੱਲ ਸੁਣ ਲਿਓ, ਇੱਕ ਮਿੰਟ ਮੇਰੀ ਗੱਲ ਸੁਣ ਲਿਓ। ਇਹ ਪ੍ਰਧਾਨ ਬਣਨਾ ਚਾਹੁੰਦੇ ਆ ਸੱਚ। ਇਹਨਾਂ ਇਹੋ ਜਿਹਿਆਂ ਨੇ ਪਾਰਟੀਆਂ ਖਰਾਬ ਕੀਤੀਆਂ ਹੋਈਆਂ ਨੇ। ਤੁਸੀਂ ਨਹੀਂ ਬੈਠੇ, ਤੁਸੀਂ ਬਹੁਤ ਪਿਆਰ ਨਾਲ ਬੈਠੇ ਹੋ। ਤੁਸੀਂ ਨਾ ਜੀ ਇੱਧਰ ਆਓ, ਕਿਉਂ ਆਉਣਾ ਹੈ ਬਈ?
ਭਾਈ ਥੋੜਾ ਸਾਈਡ ਦੇ ਦਿਓ।
ਇੱਕ ਮਿੰਟ, ਤੁਸੀਂ ਉੱਥੇ ਨਹੀਂ ਖੜ ਸਕਦੇ ਸੀਗੇ ਜੀ? ਉੱਥੇ ਖੜ ਨਹੀਂ ਸਕਦੇ ਸੀਗੇ? ਇੱਥੇ ਆ ਕੇ ਜ਼ਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜ਼ਿਆਦਾ ਬਣ ਜਾਓਗੇ। ਮੈਂ ਸਾਡੀ ਪਾਰਟੀ ਦੇ ਵਿੱਚ ਹੀ ਨਹੀਂ ਹੈਗਾ ਕਿ ਰੌਲਾ ਪਾਉਂਗੇ ਤਾਂ ਵੱਡੇ ਬਣ ਜਾਓਗੇ। ਸਾਡੀ ਪਾਰਟੀ 'ਚ ਨਹੀਂ ਹੈਗਾ। ਆਮ ਸੌਰੀ, ਵੈਰੀ ਸੌਰੀ, ਮੈਂ ਪਾਰਟੀ ਦਾ ਪ੍ਰਧਾਨ ਹਾਂ। ਗੱਲ ਸੁਣ, ਉਹ ਵੀ ਬੈਠੇ ਨੇ, ਉਹਨਾਂ ਵੱਲ ਦੇਖੋ, ਉਹ ਵੀ ਬੈਠੇ ਨੇ ਗਰਮੀ 'ਚ। ਹੱਦ ਯਾਰ, ਮੈਂ ਹੁਣ ਮੂਹਰੇ ਮੈਂ ਪ੍ਰਧਾਨ ਬਣਨਾ ਵਾ। ਬਹਿ ਜਾਓ ਯਾਰ, ਕਮਾਲ ਹੈ, ਮੈਂ ਮੈਂ ਤੁਹਾਨੂੰ ਜਾਣਦਾ ਨਹੀਂ। ਮੈਂ ਪੌਣੇ ਪੰਜ ਵਜੇ ਪ੍ਰਚਾਰ ਕਰ ਰਿਹਾ। ਜੇ ਤੁਹਾਡਾ ਦਿਲ ਕਰਦਾ ਹੈ, ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਅਹੁਦੇ ਮਿਲਦੇ ਨੇ, ਚਲੇ ਜਾਓ। ਇਹ ਪਾਰਟੀ ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ। ਜੇ ਤੁਹਾਨੂੰ ਉਧਰੋਂ ਕੁਝ ਮਿਲਦਾ, ਲੈ ਲਓ ਉਧਰੋਂ ਜਾ ਕੇ, ਪਰ ਕਿਰਪਾ ਕਰਕੇ ਡਿਸਟਰਬ ਨਾ ਕਰੋ।
Subscribe to One India channel and never miss an update.